ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ TeraY Travels ਤੇ। ਤੁਹਾਨੂੰ ਸਭ ਨੂੰ ਪਤਾ ਹੀ ਹੋਵੇਗਾ ਕਿ ਅਮਰੀਕਾ ਦੇ ਨਾਲ-ਨਾਲ ਕਈ ਹੋਰ ਦੇਸ਼ਾਂ ਨੇ ਭਾਰਤੀ ਲੋਕਾਂ ਨੂੰ ਡਿਪੋਰਟ ਕਰਨਾ ਸ਼ੁਰੂ ਕਰ ਦਿੱਤਾ ਹੈ, ਜੋ ਕਿ ਇਹਨਾਂ ਦੇਸ਼ਾਂ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਨੇ। ਅੱਜ ਅਸੀਂ ਗੱਲ ਕਰਾਂਗੇ ਕਿ ਕੀ ਸਿਰਫ ਇਹਨਾਂ ਦੇਸ਼ਾਂ ਦੇ ਡਿਪੋਰਟ ਕਰ ਦੇਣ ਦੇ ਨਾਲ ਇਹਨਾਂ ਡਿਪੋਰਟ ਹੋਏ ਲੋਕਾਂ ਨੂੰ ਸੁੱਖ ਦਾ ਸਾਹ ਮਿਲ ਜਾਵੇਗਾ ਜਾਂ ਇਹਨਾਂ ਡਿਪੋਰਟ ਹੋਏ ਲੋਕਾਂ ਨੂੰ ਭਾਰਤ ਵਿੱਚ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਅਤੇ ਡੈਪੋਟੇਸ਼ਨ ਤੋਂ ਬਾਅਦ ਇਹਨਾਂ ਦਾ ਕੀ ਫਿਊਚਰ ਹੋਵੇਗਾ। ਸਭ ਤੋਂ ਪਹਿਲਾਂ ਇਹ ਜਾਣਾਂਗੇ ਵੀ ਭਾਰਤ ਵਿੱਚ ਜੋ ਲੋਕੀ ਕਿਸੇ ਹੋਰ ਦੇਸ਼ ਤੋਂ ਡਿਪੋਰਟ ਹੋ ਕੇ ਆਉਂਦੇ ਨੇ, ਉਹਨਾਂ ਵਿੱਚੋਂ ਕਿੰਨਾਂ ਨੂੰ ਕੋਈ ਵੀ ਕਾਨੂੰਨੀ ਕਾਰਵਾਈ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਮੰਨ ਲਓ ਕੋਈ ਭਾਰਤੀ ਸਿਟੀਜ਼ਨ ਕਿਸੇ ਵੀ ਕੰਟਰੀ ਵਿੱਚ ਵਿਜ਼ਟਰ ਵੀਜ਼ਾ, ਸਟੱਡੀ ਵੀਜ਼ਾ ਜਾਂ ਫਿਰ ਕਿਸੇ ਵੀ ਵੀਜ਼ਾ ਤੇ ਗਿਆ ਸੀ, ਪਰ ਉਹ ਆਪਣੇ ਆਪ ਜਾਂ ਕਿਸੇ ਕਾਰਨ ਕਰਕੇ ਵੀਜ਼ਾ ਤੇ ਓਵਰਸਟੇ ਹੋ ਜਾਂਦਾ ਹੈ, ਮਤਲਬ ਕਿ ਜਿੰਨੇ ਟਾਈਮ ਦਾ ਵੀਜ਼ਾ ਸੀ ਉਸ ਤੋਂ ਜ਼ਿਆਦਾ ਸਮਾਂ ਉਹ ਉਸ ਦੇਸ਼ ਵਿੱਚ ਰਹਿੰਦਾ ਹੈ, ਜਾਂ ਫਿਰ ਉਹ ਆਪਣੇ ਕਿਸੇ ਵੀਜ਼ਾ ਤੇ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ ਜੋ ਕਿ ਉਸ ਨੂੰ ਅਲਾਉ ਨਹੀਂ ਹੁੰਦਾ, ਜਾਂ ਫਿਰ ਸਟੱਡੀ ਵੀਜ਼ਾ ਤੇ ਦਿੱਤੇ ਗਏ ਘੰਟਿਆਂ ਤੋਂ ਜ਼ਿਆਦਾ ਕੰਮ ਕਰਦਾ ਹੈ। ਇਹਨਾਂ ਸਾਰੇ ਹੀ ਕੇਸਾਂ ਵਿੱਚ ਉਹ ਇਮੀਗ੍ਰੇਸ਼ਨ ਦੇ ਰੂਲ ਨੂੰ ਤੋੜਦਾ ਹੈ, ਜਿਸ ਕਰਕੇ ਉਸ ਨੂੰ ਡਿਪੋਰਟ ਕੀਤਾ ਜਾ ਸਕਦਾ ਹੈ। ਜਦੋਂ ਇਹੋ ਜਿਹੇ ਲੋਕੀ ਇਸ ਤਰ੍ਹਾਂ ਡਿਪੋਰਟ ਕੀਤੇ ਜਾਂਦੇ ਨੇ ਤਾਂ ਉਹਨਾਂ ਉੱਪਰ ਭਾਰਤ ਵਾਪਸ ਆਉਣ ਤੇ ਕੋਈ ਵੀ ਲੀਗਲੀ ਕਾਰਵਾਈ ਨਹੀਂ ਹੁੰਦੀ, ਪਰ ਡੈਪੋਟੇਸ਼ਨ ਦਾ ਉਹਨਾਂ ਨੂੰ ਸਭ ਤੋਂ ਵੱਡਾ ਨੁਕਸਾਨ ਇਹ ਹੋ ਜਾਂਦਾ ਹੈ ਕਿ ਉਹਨਾਂ ਨੂੰ ਉਸ ਕੰਟਰੀ ਤੋਂ 5 ਸਾਲ ਜਾਂ 10 ਸਾਲ, ਇੱਥੋਂ ਤੱਕ ਕਿ ਉਮਰ ਭਰ ਲਈ ਵੀ ਬੈਨ ਕੀਤਾ ਜਾ ਸਕਦਾ ਹੈ। ਜੇ ਤੁਹਾਨੂੰ 5 ਆਈਜ਼ ਦੇ ਕਿਸੇ ਇੱਕ ਵੀ ਦੇਸ਼ ਵਿੱਚੋਂ, ਜਿਵੇਂ ਕਿ America, Canada, UK, Australia, New Zealand ਵਿੱਚੋਂ ਡਿਪੋਰਟ ਕੀਤਾ ਜਾਂਦਾ ਹੈ, ਤਾਂ ਤੁਹਾਨੂੰ ਦੁਬਾਰਾ ਇਹਨਾਂ ਕੰਟਰੀਜ਼ ਦਾ ਵੀਜ਼ਾ ਲੈਣਾ ਔਖਾ ਹੋ ਸਕਦਾ ਹੈ। ਉਹਨਾਂ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਆਪਣੇ ਦੇਸ਼ ਵਿੱਚ ਕਰਨਾ ਪੈ ਸਕਦਾ ਹੈ ਜਿਹੜੇ ਲੋਕਾਂ ਨੇ ਕਿਸੇ ਦੇਸ਼ ਦਾ ਵੀਜ਼ਾ ਲੈਣ ਲਈ ਨਕਲੀ ਡਾਕੂਮੈਂਟਸ ਦੀ ਵਰਤੋਂ ਕੀਤੀ ਸੀ, ਜਿਵੇਂ ਕਿ ਨਕਲੀ ਜੌਬ ਜਾਂ ਸਟੱਡੀ ਦਾ ਆਫਰ ਲੈਟਰ, ਨਕਲੀ ਪਾਸਪੋਰਟ। ਇਹ ਸਭ ਇਮੀਗ੍ਰੇਸ਼ਨ ਫਰਾਡ ਵਿੱਚ ਆਉਂਦਾ ਹੈ। ਜਿਸ ਦੇਸ਼ ਵਿੱਚ ਉਹ ਫੇਕ ਡਾਕੂਮੈਂਟਸ ਲਗਾ ਕੇ ਜਾਂਦੇ ਨੇ, ਜੇ ਉਹ ਉੱਥੇ ਫੜੇ ਜਾਂਦੇ ਨੇ ਤਾਂ ਉੱਥੇ ਉਹਨਾਂ ਨੂੰ ਜੇਲ੍ਹ ਹੋ ਸਕਦੀ ਹੈ, ਨਹੀਂ ਤਾਂ ਜੇ ਉਹ ਦੇਸ਼ ਉਹਨਾਂ ਨੂੰ ਡਿਪੋਰਟ ਕਰ ਦਿੰਦਾ ਹੈ ਤਾਂ ਵਾਪਸ ਆਉਣ ਤੇ ਭਾਰਤ ਵਿੱਚ ਵੀ ਜੇਲ੍ਹ ਹੋ ਸਕਦੀ ਹੈ ਅਤੇ ਭਾਰੀ ਜੁਰਮਾਨਾ ਵੀ ਲੱਗ ਸਕਦਾ ਹੈ। ਜਿਵੇਂ ਕਿ 36 ਸਾਲਾ ਨਿਰੰਜਨ ਪਟੇਲ, ਜੋ ਕਿ ਗੁਜਰਾਤ ਦੇ ਮਹਿਸਾਨਾ ਜ਼ਿਲ੍ਹੇ ਤੋਂ ਆ, ਉਸ ਨੇ ਅਮਰੀਕਾ ਦਾ ਵੀਜ਼ਾ ਲੈਣ ਲਈ ਫੇਕ ਡਾਕੂਮੈਂਟਸ ਯੂਜ਼ ਕੀਤੇ। ਹੈਰਾਨੀ ਦੀ ਗੱਲ ਤਾਂ ਇਹ ਹੈ, ਉਸ ਨੇ ਇਹ ਕੰਮ ਇੱਕ ਵਾਰ ਨਹੀਂ ਸਗੋਂ ਕਈ ਵਾਰ ਕੀਤਾ। ਇਸ ਤੋਂ ਪਹਿਲਾਂ ਉਸਨੇ ਕੈਨੇਡਾ ਦਾ ਵੀਜ਼ਾ ਲੈਣ ਲਈ ਅਮਰੀਕਾ ਦਾ ਨਕਲੀ ਵੀਜ਼ਾ ਆਪਣੀ ਐਪਲੀਕੇਸ਼ਨ ਨਾਲ ਸਬਮਿਟ ਕੀਤਾ। ਫਿਰ ਜਦੋਂ ਉਸ ਦਾ ਵੀਜ਼ਾ ਰਿਜੈਕਟ ਹੋ ਗਿਆ ਤਾਂ ਉਸਨੇ ਫਿਰ ਅਮਰੀਕਾ ਦਾ ਵੀਜ਼ਾ ਲੈਣ ਲਈ ਫੇਕ ਡਾਕੂਮੈਂਟਸ ਯੂਜ਼ ਕੀਤੇ, ਪਰ ਇਸ ਵਾਰ ਉਸ ਦੀ ਇੰਟਰਵਿਊ US embassy, ਜੋ ਕਿ ਬੰਬੇ ਹੈ, ਹੋਈ ਤਾਂ ਉਹ ਫੜਿਆ ਗਿਆ, ਕਿਉਂਕਿ ਵੀਜ਼ਾ ਆਫੀਸਰ ਨੂੰ ਉਸ ਤੇ ਕੁਝ ਸ਼ੱਕ ਹੋਇਆ। ਫਿਰ ਉਸ ਨੇ ਮੰਨਿਆ ਕਿ ਉਸ ਦੀ ਹੈਲਪ ਉਸ ਦੇ ਏਜੰਟ ਸੋਨਲ ਉਦੇ ਰਾਵਲ ਅਤੇ ਪਿਊਸ਼ ਕੁਮਾਰ ਪਾਰਲ ਨੇ ਫੇਕ ਡਾਕੂਮੈਂਟਸ ਬਣਾਉਣ ਵਿੱਚ ਕੀਤੀ ਸੀ। ਬੰਬੇ ਪੁਲਿਸ ਅੱਗੇ ਇਸ ਬਾਰੇ ਇਨਵੈਸਟੀਗੇਟ ਕਰ ਰਹੀ ਹੈ। ਇਸੇ ਤਰ੍ਹਾਂ ਇੰਡੀਅਨ ਪਾਸਪੋਰਟ ਐਕਟ 1967 ਵਾਇਓਲੇਸ਼ਨ ਦੇ ਅਕੋਰਡਿੰਗ ਜੇ ਕੋਈ ਵੀ ਪਰਸਨ ਫੇਕ ਪਾਸਪੋਰਟ ਵਰਤ ਕੇ ਵੀਜ਼ਾ ਲੈਂਦਾ ਹੈ, ਤਾਂ ਇੰਡੀਅਨ ਪਾਸਪੋਰਟ ਐਕਟ ਦੇ ਅੰਡਰ ਕ੍ਰਾਈਮ ਹੁੰਦਾ ਹੈ, ਜਿਸ ਕਰਕੇ ਉਸ ਨੂੰ 2 ਤੋਂ 5 ਸਾਲ ਲਈ ਜੇਲ੍ਹ ਵੀ ਹੋ ਸਕਦੀ ਹੈ ਜਾਂ ਭਾਰੀ ਜੁਰਮਾਨਾ ਵੀ ਹੋ ਸਕਦਾ ਹੈ। Forgery and fraud charges IPC section 465, 468, 471 ਆਦਿ ਦੇ ਅਨੁਸਾਰ ਜੇ ਕੋਈ ਵੀ ਪਰਸਨ ਨਕਲੀ ਡਾਕੂਮੈਂਟਸ ਵਰਤ ਕੇ ਜਾਂ ਝੂਠ ਬੋਲ ਕੇ ਕਿਸੇ ਵੀ ਦੇਸ਼ ਦਾ ਵੀਜ਼ਾ ਲੈਂਦਾ ਹੈ, ਤਾਂ ਇਹ ਕ੍ਰਾਈਮ ਮੰਨਿਆ ਜਾਂਦਾ ਹੈ। ਇਸ ਲਈ ਤੁਹਾਨੂੰ 2 ਤੋਂ 7 ਸਾਲ ਤੱਕ ਦੀ ਸਜ਼ਾ ਅਤੇ ਭਾਰੀ ਜੁਰਮਾਨਾ ਵੀ ਹੋ ਸਕਦਾ ਹੈ। ਬਲੈਕ ਲਿਸਟ ਅਤੇ future travel ban. India government black list ਵੀ ਕਰ ਸਕਦੀ ਹੈ, ਜਿਸ ਨਾਲ ਪਾਸਪੋਰਟ ਰੀਨਿਊ ਕਰਵਾਉਣਾ ਔਖਾ ਹੋ ਜਾਂਦਾ ਹੈ। ਹਾਂ, ਜੇ ਕਿਸੇ ਨੂੰ ਲੱਗਦਾ ਹੈ ਕਿ ਉਹ ਕਿਸੇ ਹੋਰ ਦੀ ਗਲਤੀ ਨਾਲ ਫਸ ਗਿਆ ਹੈ, ਤਾਂ ਉਹ ਕਾਨੂੰਨ ਦਾ ਸਹਾਰਾ ਲੈ ਸਕਦਾ ਹੈ। ਜਿਵੇਂ ਕਿ ਤੁਸੀਂ ਕੈਨੇਡਾ ਦੇ 700 ਭਾਰਤੀ ਸਟੂਡੈਂਟਸ ਵਾਲਾ ਕੇਸ ਤਾਂ ਸੁਣਿਆ ਹੀ ਹੋਵੇਗਾ। ਅਸਲ ਵਿੱਚ 2018 ਤੋਂ 2022 ਤੱਕ ਇੱਕ ਹੀ ਏਜੰਟ ਵੱਲੋਂ 700 ਭਾਰਤੀ ਸਟੂਡੈਂਟਸ ਨੂੰ ਕੈਨੇਡਾ ਭੇਜਿਆ ਗਿਆ ਸੀ। ਸਟੂਡੈਂਟਸ ਨੇ ਆਪਣੀ ਸਟੱਡੀ ਪੂਰੀ ਕਰਨ ਤੋਂ ਬਾਅਦ ਪੀਆਰ ਅਪਲਾਈ ਕੀਤੀ, ਤਾਂ ਕੈਨੇਡਾ ਬਾਰਡਰ ਸਰਵਿਸ ਏਜੰਸੀ ਨੇ ਉਹਨਾਂ ਦੇ ਡਾਕੂਮੈਂਟਸ ਨੂੰ ਵੈਰੀਫਾਈ ਕੀਤਾ। ਜਦੋਂ ਕਾਲਜਸ ਤੋਂ ਕਨਫਰਮ ਕੀਤਾ ਗਿਆ, ਤਾਂ ਉਹਨਾਂ ਨੇ ਦੱਸਿਆ ਵੀ ਇਹਨਾਂ ਸਟੂਡੈਂਟਸ ਨੇ ਉਹਨਾਂ ਕੋਲ ਕਦੇ ਐਡਮਿਸ਼ਨ ਲਈ ਹੀ ਨਹੀਂ ਸੀ। ਇਹ ਦੇਖਦੇ ਹੋਏ CBSA ਨੇ ਉਹਨਾਂ ਸਭ ਸਟੂਡੈਂਟਸ ਨੂੰ ਡੈਪੋਰਟੇਸ਼ਨ ਦੇ ਨੋਟਿਸ ਜਾਰੀ ਕਰ ਦਿੱਤੇ। ਇਹਨਾਂ ਸਭ ਦਾ ਮਾਸਟਰਮਾਈਂਡ ਸੀ ਬਰਜੇਸ ਮਿਸ਼ਰਾ, ਜੋ ਕਿ ਸਟੱਡੀ ਏਜੰਟ ਸੀ। ਕੈਨੇਡਾ ਦੀ ਇਮੀਗ੍ਰੇਸ਼ਨ ਮਿਨਿਸਟਰ ਨੇ ਵੀ ਵਿਸ਼ਵਾਸ ਦਿਵਾਇਆ ਕਿ ਬੇਕਸੂਰ ਸਟੂਡੈਂਟਸ ਨੂੰ ਹੈਲਪ ਮਿਲੇਗੀ। ਜਦੋਂ ਇੱਕ ਇੱਕ ਕੇਸ ਰਿਵਿਊ ਕੀਤਾ ਗਿਆ, ਤਾਂ ਪਤਾ ਚੱਲਿਆ ਵੀ ਸਟੂਡੈਂਟਸ ਬੇਕਸੂਰ ਨੇ, ਜਿਸ ਕਰਕੇ ਡੈਪੋਰਟੇਸ਼ਨ ਦੇ ਆਰਡਰ ਵਾਪਸ ਲੈ ਲਏ ਗਏ। ਇੰਡੀਅਨ ਪੁਲਿਸ ਵੱਲੋਂ ਬਰਜੇਸ ਮਿਸ਼ਰਾ ਨੂੰ ਅਰੈਸਟ ਕਰ ਲਿਆ ਗਿਆ, ਜਿਸ ਤੇ ਕੇਸ ਚੱਲ ਰਿਹਾ ਹੈ। ਇਸ ਲਈ ਇਹ ਲੋਕੀ ਜੋ ਡਿਪੋਰਟ ਹੋ ਕੇ ਆਏ ਨੇ ਜਾਂ ਹੋਰ ਆਉਣਗੇ, ਜੇ ਉਹਨਾਂ ਵਿੱਚੋਂ ਕਿਸੇ ਨੇ ਵੀ ਵੀਜ਼ਾ ਲੈਣ ਲਈ ਫੇਕ ਡਾਕੂਮੈਂਟਸ ਵਰਤ ਕੇ ਆਪਣਾ ਵੀਜ਼ਾ ਲਿਆ ਸੀ, ਤਾਂ ਉਹਨਾਂ ਨੂੰ ਭਾਰਤ ਵਿੱਚ ਕਾਨੂੰਨੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਪਰ ਦੂਜਿਆਂ ਲਈ ਇਹ ਪ੍ਰੋਬਲਮ ਨਹੀਂ ਹੋਵੇ। ਵੈਸੇ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ। ਮਿਲਦੇ ਹਾਂ ਕਿਸੇ ਹੋਰ ਇਨਫੋਰਮੇਟਿਵ ਵੀਡੀਓ ਵਿੱਚ। ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤਾਂ ਜੋ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ।